ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਬਹੁਤ ਮਹੱਤਵਪੂਰਨ ਟੌਪਿਕ ਹੈ ਜਿਸ ਤਰ੍ਹਾਂ ਨਾਲ ਕੈਨੇਡਾ ਵੀਜ਼ੇ ਰੱਦ ਕਰ ਰਿਹਾ ਹੈ ਕੀ ਹੁਣ ਕੈਨੇਡਾ ਵੀਜ਼ਾ ਲਾਏ ਜਾਣ ਜਾਂ ਨਹੀਂ ਕੀ ਹੁਣ ਕੈਨੇਡਾ ਦਾ ਵੀਜ਼ਾ ਨਾ ਬਰਾਬਰ ਹੈ ਇਹਦੇ ਉੱਪਰ ਗੱਲ ਕਰਾਂਗੇ ਤੀਰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਰਨੇ ਸਤਿ ਸ਼੍ਰੀ ਅਕਾਲ ਧੀਰਜ ਜੀ ਬਹੁਤ ਸਵਾਗਤ ਹੈ ਥੈਂਕ ਯੂ ਸਰ ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਧੀਰਜ ਜੀ ਹੁਣ ਗੱਲ ਮੁਕਾ ਦਿਓ ਕੀ ਕੈਨੇਡਾ ਦਾ ਵੀਜ਼ਾ ਨਹੀਂ ਮਿਲਣਾ ਇਹ ਸਮਝੀਏ ਕਿ ਬਸ ਅਣ ਐਲਾਨੇ ਤੌਰ ਤੇ ਕਹਿੰਦਾ ਨਾ ਜਦੋਂ ਸ਼ਰੀਪੰਦੇ ਨੂੰ ਤੁਸੀਂ ਵਾਰ-ਵਾਰ ਛੇੜੋਗੇ ਚੁੰਡੀਆਂ ਵੇਲੇ ਪਹਿਲਾਂ ਤਾਂ ਕੁਝ ਨਹੀਂ ਕਹਿੰਦਾ ਫਿਰ ਜਦੋਂ ਆਉਂਦਾ ਤੇ ਫਿਰ ਅਗਲਾ ਦੱਸਦਾ ਅੱਛਾ ਫਿਰ ਉਹਨੂੰ ਮੈਂ ਦੱਸਦਾ ਵੀ ਕੀ ਹੁੰਦਾ ਚੀਜ਼ ਆ ਸੋ ਕੈਨੇਡਾ ਐਸਵੇਲੇ ਸਾਨੂੰ ਉਹ ਤੀਜੀ ਕਮਾ ਕੀ ਕੈਨੇਡਾ ਐਸਵੇਲੇ ਉਹ ਵਾਲੀ ਸਟੇਜ ਤੇ ਹੈਗਾ ਤੇ ਕੈਨੇਡਾ ਵੀ ਹੁਣ ਥੋੜੀ ਥੋੜੀ ਤੜੀ ਦਿਖਾ ਰਿਹਾ ਪਰ ਇੱਕ ਜੀ ਮੇਰਾ ਵੀ ਜ਼ਿੰਦਗੀ ਚ ਜਦ ਯਾਰਵਾ ਕੋ ਸ਼ਰੀਪੰਦੇ ਦਾ ਸ਼ਰੀਪ ਉਹਨੂੰ ਕਹਿੰਦਾ ਚੱਲ ਠੀਕ ਆ ਬਟ ਆਟ ਦੈਟ ਇਜ਼ ਆਲ ਜਸਟ ਫਾਰ ਦਾ ਟਾਈਮਿੰਗ ਹਾਂ ਚੀਜ਼ਾਂ ਕਰ ਰਿਹਾ ਬਟ ਇਸ ਚੀਜ਼ ਤੋਂ ਨਾ ਸਿੱਖਣ ਦੀ ਬਹੁਤ ਜ਼ਰੂਰ ਲੋੜ ਜਿਹੜ ਰਿਫਿਊਜ਼ਲ ਜਿਹੜੀ ਕਿ ਬਹੁਤ ਜ਼ਿਆਦਾ ਵਧਾਤੀ ਜਿਹਨੇ ਵਲੇ ਕਿ ਉਮੀਦ ਤੋਂ ਜ਼ਿਆਦਾ ਕਿ ਉਹ ਮਿਲਗੇ ਰਿਕਾਰਡ ਤੋੜਨ ਰਿਫਿਊਜ਼ਲ ਜਿਹੜੀ ਕਿ ਦਿੱਤੀ ਹੈ ਪਰ ਇਹਦਾ ਮਤਲਬ ਇਹ ਨਹੀਂ ਕਿ ਵੀਜ਼ਾ ਨਹੀਂ ਆ ਰਹੀ ਕੈਨੇਡਾ ਨੇ ਨਾ ਆਪਣੇ ਵੀਜ਼ਾ ਆਫੀਸਰ ਨੂੰ ਇਨਸਟਰਕਸ਼ਨਸ ਦਿੱਤੀਆਂ ਕਿ ਇਹ ਵਾਲੇ ਪੈਟਰਨ ਨਾਲ ਤੁਸੀਂ ਕੰਮ ਕਰੋ ਬਾਅਦ ਜੇ ਤੁਸੀਂ ਉਹੀ ਵਾਲੇ ਪੈਟਰਨ ਨਾਲ ਕੱਲੇ ਕੱਲੇ ਸੁਵਾਲ ਦਾ ਜਵਾਬ ਦੇ ਕੇ ਜਿਹੜਾ ਕਿ ਲਾਉਨੇ ਆ ਤੇ ਬਿਲਕੁਲ ਜਿਹੜਾ ਕਿ ਤੁਸੀਂ ਹਜੇ ਵੀ ਜਿਹੜੀ ਕਿ ਵੀਜ਼ਾ ਦੀ ਉਮੀਦ ਜਿਹੜੀ ਕਿ ਆ ਜਰੂਰ ਮਤਲਬ ਵੀ ਕਰ ਸਕਦੇ ਕੈਨੇਡਾ ਤੇ ਕਰਨਾ ਵੀ ਚਾਹੀਦਾ ਤੇ ਉਮੀਦ ਤਾਂ ਕਿ ਛੱਡ ਨਹੀਂ ਚਾਹੀਦੀ ਤੇ ਮੈਂ ਤਾਂ ਜ਼ਿੰਦਗੀ ਦੇ ਵਿੱਚ ਹਦ ਤੱਕ ਸਿੱਖਿਆ ਹੀ ਇਹ ਕਿਉਂਕਿ ਸਾਡੇ ਤੋਂ ਆਲਰੇਡੀ ਹਜ਼ਾਰਾਂ ਦੇ ਗੰਤੀ ਦੇ ਵਿੱਚ ਆ ਸਰ 12 15 7 8 10 ਤੁਹਾਨੂੰ ਪਤਾ ਕਿੰਨੇ ਬੱਚੇ ਆਲਰੇਡੀ ਪਹਿਲਾਂ ਵੀ ਜਿਹੜੇ ਪਹਿਲੀਆਂ ਜਿਹੀਆਂ ਜੀ ਨਰਾਸ਼ ਹੋਏ ਸੀਗੇ ਜਿਹੜੇ ਕਿ ਵੀਜ਼ਾ ਨਹੀਂ ਬੰਦੇ ਉਹ ਵੀ ਜਿਹੜੇ ਕਿ ਹੁਣ ਕੈਨੇਡਾ ਬੈਠੇ ਪਹੁੰਚ ਚੁੱਕੇ ਆ ਤੇ ਅੱਜ ਮੈਂ ਦੱਸਣਾ ਚਾਹੁੰਗਾ ਇਹ ਨਾ ਇੱਕ ਫੇਜ਼ ਇਸ ਚੱਲਦੇ ਰਹਿਦਾ ਜਦੋਂ ਘੜੀ ਦਾ ਸਰਕਲ ਆ ਨਾ ਇਹਦੇ ਸੀ ਸਰਕਲ ਆ ਇਹ ਤਾਂ ਜਿੰਨਾ ਜੀ ਜੀ ਜਾਣੀ ਹੈ ਕਿ ਚੱਲੀ ਜਾਣੀਆਂ ਬਟ ਹੁਣ ਜਿਹੜਾ ਉਹ ਸਮਾਂ ਜਿਹੜਾ ਆ ਚੁੱਕਾ ਜਿਹਦਾ ਸ਼ਾਰਟਕਟ ਜਿਹਦਾ ਜਿਗਾੜ ਮਤਲਬ ਕਹਿੰਦੇ ਨੇ ਕਿ ਹਾਂ ਵੀ ਮੈਨੂੰ ਭਰਾ ਤੂੰ ਸਾਰਾ ਕੁਝ ਉੱਥੇ ਰੀਚ ਕਰਾ ਉਹ ਸਮਝ ਲਓ ਕਿ ਮੈਂ ਤਾਂ ਕਹਾਂਗਾ ਕਿ ਆਪਣੇ ਬੱਚੇ ਦੀ ਆਪਣੇ ਹੱਥੀ ਜ਼ਿੰਦਗੀ ਖਰਾਬ ਕਰਨ ਵਾਲੀ ਗੱਲ ਹੋ ਗਈ ਸੋ ਇਸ ਲਈ ਮੈਂ ਤਾਂ ਕਹਾਂਗਾ ਸਬਰ ਦੇ ਨਾਲ ਪੇਸ਼ੈਂਸ ਦੇ ਨਾਲ ਜਿਹੜੇ ਕੀ ਆ ਲੱਗੇ ਰਹੋ ਤੇ ਤਾਂ ਹੀ ਜਿਹੜੇ ਕਿ ਸਿਰੇ ਲੱਗੋਗੇ ਨਹੀਂ ਤਾਂ ਮੈਂ ਤਾਂ ਕਹਾਂਗਾ ਕਿ ਕੱਲਾ ਵੀਜ਼ਾ ਸਭ ਕੁਝ ਨਹੀਂ ਹੈਗਾ ਉਹ ਜ਼ਿੰਦਗੀ ਖਰਾਬ ਹੀ ਕਰੇਗਾ ਸੋ ਕੈਨੇਡਾ ਦੇ ਨਾਲ ਜਿਹੜੀ ਅਸਰਤੀ ਕੀਤੀ ਮੈਂ ਤਾਂ ਕਹਾਂਗਾ ਸਰਤੀ ਕੀਤੀ ਹੈ ਤੇ ਸਾਡੇ ਬੱਚਿਆਂ ਦੀ ਮੈਂ ਤਾਂ ਕਹਾਂਗਾ ਭਲਾਈ ਨਹੀਂ ਕੀਤੀ ਤਾਂ ਮੈਂ ਇਸ ਚੀਜ਼ ਨੂੰ ਅਪਰੀਸ਼ੀਏਟ ਕਰਦਾ ਤੇ ਸਾਰੇ ਕਹੋਗੇ ਅੱਛਾ ਕਿਉਂਕਿ ਮੈਨੂੰ ਵੀ ਇਹ ਚੀਜ਼ ਪਤਾ ਕਿ ਜੇ ਮੈਂ ਵੀ ਕੰਮ ਕਰਾਂ ਤੇ ਮੇਰੀ ਇੱਜ਼ਤ ਵੀ ਨਾ ਵੀਜ਼ੇ ਨਾਲ ਹੀ ਜਿਹੜੀ ਕੀ ਬਣਨੀ ਹੈ ਬਾਕੀ ਗੱਲਾਂ ਜਿੰਨੀ ਮਰਜੀ ਕਰ ਲੈ ਬਟ ਕਹਿੰਦੇ ਨਾ ਇਹ ਵੀ ਚੀਜ਼ ਨਹੀਂ ਮੰਨ ਕੇ ਚੱਲੋ ਜਿੰਨੀ ਜਿਹੋ ਤੇ ਚੀਜ਼ ਜਦੋਂ ਸੌਖੀ ਮਿਲਦੀ ਸ਼ਿਰੋ ਹੀ ਨਾ ਸੀਦੀ ਕਦਮ ਨਹੀਂ ਹੁੰਦੀ ਤੇ ਅੱਜ ਇੱਕ ਬੱਚਿਆਂ ਨੂੰ ਮੈਂ ਬੱਚਿਆਂ ਨੂੰ ਵੀ ਅਪੀਲ ਮਾਪਿਆਂ ਨੂੰ ਵੀ ਹੈਗੀ ਆ ਤੇ ਜਰੂਰ ਅੱਜ ਹੀ ਆਪਣੇ ਬੱਚਿਆਂ ਨੂੰ ਸਾਵਧਾਨ ਕਰ ਲਓ ਮੈਂ ਤਾਂ ਕਹਾਂਗਾ ਜੇ ਇਹ ਤੋਂ ਬੱਚੇ ਭੇਜਨੇ ਆ ਜਿ ਬੱਚੀੜੇ ਉਤੇ ਗਏ ਵੀ ਹੋਏ ਆ ਪੋਲਿਟਿਕ ਚ ਨਹੀਂ ਫਸਣਾ ਕਰੀਏ ਅਜੂ ਤੇ ਸਰ ਸਾਡੇ ਬੱਚਿਆਂ ਨੇ ਮਤਲਬ ਕਿ ਹੋਇਆ ਚਾਹੇ ਉਲੜਵਾਜੀਆਂ ਲਾ ਲਓ ਚਾਹੇ ਮੈਂ ਤਾਂ ਕਹਾਂਗਾ ਇੰਟ ਪ੍ਰੋਟੈਸਟ ਹੀ ਲਾ ਲਓ ਇਹ ਸਾਰੇ ਉਹਨਾਂ ਸਾਰਿਆਂ ਨੇ ਨਹੀਂ ਦੀਏ ਆ ਕਿਉਂਕਿ ਗੋਰੇ ਕਬਾਰ ਕਰਦੇ ਕਲਮ ਨਾਲ ਗੋਰੇ ਨਹੀਂ ਉਹ ਸਿਰੇ ਚੀਜ਼ਾਂ ਕਰਦੇ ਸੋ ਜਿੰਨਾ ਹੋ ਸਕੇ ਵੱਤੋ-ਵੱਤ ਬਚ ਲੋ ਤੇ ਗੋਰਿਆਂ ਦਾ ਸਿੱਧਾ-ਸਿੱਧਾ ਸਿਸਟਮ ਹੈਗਾ ਪਰ ਉਹਨਾਂ ਦੇ ਉਸੂਲਾਂ ਦੇ ਨਾਲ ਉਹਨਾਂ ਦੀਆਂ ਰੂਲਸ ਐਂਡ ਰੈਗੂਲੇਸ਼ਨ ਨਾਲ ਕਿਉਂਕਿ ਨਾ ਤੇ ਸਪੈਸ਼ਲ ਨਹੀਂ ਨਾ ਹੁੰਦੇ ਕਿਸੇ ਅਫਸਰ ਦਾ ਫੋਨ ਚੱਲਣਾ ਲੀਡਰ ਦਾ ਫੋਨ ਚੱਲਣਾ ਸੋ ਉੱਥੇ ਜੇ ਚੀਜ਼ਾਂ ਨਾਲ ਤੁਸੀਂ ਚੱਲਦੇ ਰਹੋਗੇ ਤੇ ਜ਼ਿੰਦਗੀ ਦੇ ਵਿੱਚ ਸਬਰ ਮਤਲਬ ਕਿ ਮਤਲਬ ਕਿ ਅੱਗੇ ਨਿਕਲ ਜਾਓਗੇ ਜਿੰਨਾ ਹੋ ਸਕੇ ਪੋਲਿਟਿਕਸ ਤੋਂ ਦੂਰ ਰਹਿ ਕੇ ਆਪਣੀ ਪੜ੍ਹਾਈ ਤੇ ਬੱਚੇ ਫੋਕਸ ਕਰਨ ਆਪਣੇ ਤੁਸੀਂ ਪੀਆਰ ਦੇ ਪੁਆਇੰਟ ਕਿੱਦਾਂ ਵਧਾਉਣੇ ਉੱਤੇ ਫੋਕਸ ਕਰਨ ਆਪਣੀ ਪੜ੍ਹਾਈ ਤੇ ਕਿੱਦਾਂ ਨਾ ਰੈਲੇਵੈਂਸੀ ਦੇ ਜੌਬ ਲੱਭਣੀ ਉੱਤੇ ਫੋਕਸ ਕਰਨ ਤੇ ਆਪਣੇ EMPLOYEES ਨਾਲ ਵਧੀਆ ਰਿਲੇਸ਼ਨ ਕਿੱਦਾਂ ਬਣਾਉਣੇ ਉੱਤੇ ਫੋਕਸ ਕਰਨ ਤਾਂ ਜਿਹੜੀ ਕਿ ਕੈਨੇਡਾ ਦੇ ਮੈਂ ਤਾਂ ਕਹਾਂਗਾ ਉਮੀਦਾਂ ਤੇ ਚਲਦੀਆਂ ਰਹਿਣੀਆਂ ਕਿਉਂ ਕੈਨੇਡਾ ਵੀ ਇੱਕ ਇਮੀਗ੍ਰੈਂਟ ਕੰਟਰੀ ਜਿਹੜੀ ਹੈਗੀ ਆ ਤੇ ਉਹਨਾਂ ਦੇ ਨਾਲ ਹੀ ਇਹ ਨਾ ਕਿਦੀ ਗੱਲ ਹੋ ਸਕਦੀ ਤਾਂ ਨਾ ਹੀ ਹੋਣਾ ਤੇ ਬਾਕੀ ਇਹ 2025 ਵਾਲਾ ਕੀ ਕਹਿੰਦੇ ਪੋਲਿਟਿਕਸ ਵਾਲਾ ਜਿਹੜਾ ਸਾਲ ਹੈਗਾ ਤੇ ਅੱਜ ਇੱਕ ਹੋਰ ਸਰ ਇੱਕ ਉਹ ਵੀ ਗੱਲ ਕਰ ਦਵਾਂ ਜਿਹੜੇ ਪ੍ਰਾਣੇ ਬੱਚਿਆਂ ਦੀ ਵੀ ਮੈਂ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਚਾਹੁੰਦਾ ਜਿਨ੍ਹਾਂ ਦੇ ਉੱਥੇ ਵੀਜ਼ੇ ਮੁੱਕ ਰਹੇ ਨਾ ਆਪਣਾ ਟਾਈਮ ਉੱਥੇ ਗੇਨ ਕਰੋ ਚਾਹੇ ਵਰਕ ਪਰਮਿਟ ਆਪਣੇ ਦੁਆਰਾ ਆਪਣੇ ਵਧਾ ਲਓ ਏਮਪਲੋਇਰ ਤੋਂ ਲੈਟਰਸ ਲੈ ਕੇ ਚਾਹੇ ਤੁਸੀਂ ਉੱਥੇ ਮੈਂ ਤਾਂ ਕਹਾਂਗਾ ਸਟੱਡੀ ਪਰਮਿਟ ਲੈ ਕੇ ਚ ਕਿਸੇ ਤਰ੍ਹਾਂ ਹੀ ਵੀਜ਼ੇ ਵ 26 ਦੇ ਵਿੱਚ ਹੋਰ ਤਨੀਆਂ ਕਿਹੜੀਆਂ ਪਾਲਿਸੀਸ ਰਿਲੈਕਸ ਹੋਣਗੀਆਂ ਕਿਉਂਕਿ ਨਵੀਂ ਸਰਕਾਰ ਜਦੋਂ ਵੀ ਆਪਣੇ ਪੈਰ ਸੈਟਅਪ ਕਰ ਲੂਗੀ ਤਿੰਨ ਚਾਰ ਮਹੀਨੇ ਚਾਹੇ ਇਹ ਦੁਬਾਰਾ ਆਉਂਦੀ ਜਾਵੇ ਨਵੀਂ ਆਉਂਦੀ ਆ ਸੋ ਇਹ ਸਾਲ ਜਿਹੜਾ ਕੀ ਕੱਢੋ ਤੇ ਬਾਕੀ ਸਾਰਾ ਕੁਝ ਵਧੀਆ ਹੋਊਗਾ ਤੇ ਬਾਕੀ ਚਾਹੇ ਮੇਰਾ ਇਹ ਕਾਰੋਬਾਰ ਹੈਗਾ ਮੈਂ ਇੱਕ ਹੋਰ ਚੀਜ਼ ਕਹਿਣਾ ਚਾਹਾਂਗਾ ਫੇਕ ਡਾਕੂਮੈਂਟਸ ਜੇ ਲਈ ਜਗਾੜ ਲਾ ਕੇ ਜਾਣਾ ਤੇ ਉਹਨਾਂ ਵਾਸਤੇ ਤਾਂ ਕੈਨੇਡਾ ਚ ਕੋਈ ਨਾਮ ਆ ਯਾਰ ਉਹ ਵਾਸਤੇ ਤਾਂ ਮੈਂ ਕਹਾਂਗਾ ਨਾ ਬੈਠੋ ਜੇ ਕੈਨੇਡਾ ਜਾ ਕੇ ਨਹੀਂ ਪੜਨਾ ਸਿਰਫ ਐਂਟਰੀ ਲੈ ਕੇ ਯਾਰ ਕਿਸੇ ਨਾਲ ਜੀ ਉਹਨਾਂ ਵਾਸਤੇ ਵੀ ਕੋਈ ਨਾ ਉਹ ਵੀ ਮੈਂ ਤਾਂ ਕਹਾਂਗਾ ਆਰਾਮ ਨਾਲ ਇੱਥੇ ਬੈਠੋ ਜੇ ਜਿਹੜੇ ਤਾਂ ਜੈਨੂਨ ਕਾਇਨਸ ਹੈਗੇ ਯਾਰ ਜੈਨੂਨ ਪੜਨ ਜਾਣਾ ਚਾਹੁੰਦੇ ਆ ਚਿਹਰੇ ਦੇ ਬੱਚੇ ਉੱਥੇ ਆ ਆਪਣੇ ਬੱਚਿਆਂ ਨੂੰ ਮੈਨੂੰ ਜਾਣਾ ਚਾਹੁੰਦੇ ਚਾਹੇ ਰਿਸਰਡਾਰੀਆਂ ਹੈਗੀਆਂ ਇੱਥੇ ਵਧੀਆ ਪ੍ਰੋਫਾਈਲ ਆ ਤੇ ਬਿਲਕੁਲ ਉਹਨਾਂ ਨੂੰ ਜਿਹੜਾ ਕੀ ਹੈ ਜੂਰ ਅਪਲਾਈ ਕਰਨਾ ਚਾਹੁੰਦੇ ਆ ਤੁਸੀਂ ਮੇਰੇ ਕੱਪੜੇ ਨੋਟ ਕਰ ਲਿਓ Instagram ਤੇ ਰੀਲ ਜਦੋਂ ਦੀ ਤੁਹਾਨੂੰ ਪਹੁੰਚ ਚੁੱਕੀ ਹੋ ਗਈ ਜਾਂ ਪਹੁੰਚੂਗੀ ਜਿਹੜੇ ਕੀ ਆ ਹੋਟਲ ਬੁਕਿੰਗ ਤੇ ਅੱਜ ਹੀ ਸਾਰੇ ਜਿਹੜੇ ਕੀ ਵੀਜ਼ਾ ਦੇ ਕੇ ਆ ਸਿਰ ਅੱਜ ਵੀ ਵੀਜ਼ਾ ਆ ਰਿਹਾ ਹੈ ਸੋ ਮੇਰੇ ਲਈ ਇਹ ਸੀ ਤੋਂ ਡਰਨ ਧੋ ਡਰਨੀ ਲੋੜ ਨਹੀਂ ਬੇਫਿਕ ਰੋ ਕੇ ਮੈਂ ਤੁਹਾਨੂੰ ਕਹਿੰਦਾ ਕਿ ਜਰੂਰ ਅਪਲਾਈ ਕਰੋ ਚਲੋ ਥੈਂਕ ਯੂ so much so ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਤ ਜੀ ਹਮੇਸ਼ਾ ਸਾਂਝੀ ਕਰਦੇ ਨੇ so ਸਕਰੀਨ ਤੇ ਨੰਬਰ ਹੈ 85578 85578 ਸੰਪਰਕ ਕਰੋ ਤੀਰਤ ਜੀ ਦੇ ਸਲਾਮ مشورہ ਕਰਦੇ ਰਹੋ ਧੰਨਵਾਦ